ਜੀ ਆਪਾਂ ਨੇ।
ਛਤਰੀ ਦਿਖਾ ਧਰਮਿਆ, ਛਤਰੀ ਵੀ ਪੂਰੀ ਘੈਂਟ ਹੈ।
ਹਾਂਜੀ
ਤੇ ਜੇਕਰ ਪੈਰਦਾਨਾਂ ਦੀ ਗੱਲ ਕਰੀਏ ਨਾ, ਬਹੁਤ ਕਲਰ ਖੜਾ ਹਨਾ ਜੀ।
ਹਾਂਜੀ ਹਾਂਜੀ।
ਤੇ ਇਧਰਲੇ ਪਾਸੇ ਵੀ ਦਿਖਾ ਦਈਏ ਕੰਡੀਸ਼ਨ। ਲੈ ਮਿੱਤਰੋ, ਸੋਨਾਲੀਕਾ ਡੀ I ਸੱਠ ਆ। ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ ਵੀ ਵੀ ਸਾਨੂੰ ਚੰਗਾ ਟਰੈਕਟਰ ਚਾਹੀਦਾ, ਸੱਠ ਦੀ ਕੈਟਾਗਰੀ ਦੇ ਵਿੱਚ ਆ ਜਾਂਦਾ ਇਹ।
ਚੱਲੇ।
ਲੈ ਸੱਜਣੋ, ਸਿਰਫ ਚੌਵੀ ਸੌ ਘੰਟਾ ਚੱਲਿਆ ਹੋਇਆ ਤੇ ਚੌਕੜਾ ਟਾਇਰਾਂ ਦਾ ਫਿਰ ਤੇ ਇਹਦੇ ਨਾਲ ਦਾ ਹੀ ਆ ਹਨਾ ਜੀ।
ਹਾਂ, ਨਹੀਂ।
ਲੈ ਮਿੱਤਰੋ, ਚੌਕੜਾ ਟਾਇਰਾਂ ਦਾ ਨਾਲ ਦਾ। ਧਰਮੇ ਰਿਮ ਦਿਖਾ ਓਏ, ਦੇ ਕਿੰਨਾ ਸਾਫ਼ ਟਰੈਕਟਰ ਆ। ਮਗਰਾੜ ਵੀ ਦਿਖਾ ਵਿੱਚੋਂ। ਸੱਜਣੋ, ਇਹ ਨਹੀਂ ਵੀ ਕੱਲਾ ਸੋਹ ਤੋਂ ਲਿਸ਼ਕਾ ਮਾਰਦਾ ਟਰੈਕਟਰ, ਵਾਕਈ ਅੰਦਰੋਂ ਵੀ ਲਿਸ਼ਕਾ ਆ ਗਿਆ ਸੱਜਣੋ। ਚੁਰੰਜਾ ਜ਼ੀਰੋ ਪੰਜ ਫੋਰ ਵੀਲ ਦੇ ਵਿੱਚ। ਧਰਮਿਆ, ਬਹੁਤ ਡਿਮਾਂਡ ਆ ਇਹ ਟਰੈਕਟਰ ਦੀ, ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ ਤੇ ਲੱਭਦਾ ਵੀ ਇਹ ਔਖਾ ਹੀ ਆ। ਲੱਭਦਾ ਤਾਂ ਔਖਾ ਹੈ ਕਿਉਂਕਿ ਇਹ ਟਰੈਕਟਰ ਜਿਹਦੇ ਲਈ ਹੈਗਾ ਅਗਲਾ ਸੇਲ ਹੀ ਨਹੀਂ ਕਰਦਾ। ਉਹਨਾਂ ਵੀ ਪਹਿਲਾਂ ਵੀ ਜਵਾਨ ਸੀ ਤੇ ਅੱਜ ਵੀ ਜਵਾਨ ਹੈ।
ਬਿਲਕੁਲ ਜੀ, ਬਿਲਕੁਲ।
ਜਿਹਦੀ ਨਹੀਂ ਪਸੰਦ ਫੋਰਡ, ਕਿਹੜਾ ਉਹ ਕਿਸਾਨ ਆ?
ਅੱਛਾ।
ਕਿਉਂਕਿ ਸੱਜਣੋ, ਸਾਡੇ ਬਾਪੂ ਰਿਆਂ ਦਾ ਇਹ ਜੁੰਡੀ ਦਾ ਯਾਰ ਹੈ ਤੇ ਨੌਜਵਾਨ ਦਿਲਾਂ ਦੀ ਧੜਕਣ ਆ। ਇਹਨੇ ਪੌਣੇ ਪੰਜਾਬ ਦੇ ਟਿੱਬੇ ਜਿਵੇਂ ਕਹਿ ਦਈਏ ਪੱਧਰੇ ਕੀਤੇ ਨੇ ਹਨਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਹੜਾ ਮਾਰਕਾ ਲੈਣਾ, ਕਿਹੜਾ ਰੰਗ ਗੋਰੀਏ ਨੀ, ਆਪਾਂ ਨਵਾਂ ਟਰੈਕਟਰ ਲੈਣਾ, ਦੱਸ ਪਸੰਦ ਗੋਰੀਏ ਨੀ। ਮਿੱਤਰੋ, ਵਾਕਈ ਨਾ ਅੱਜ ਨਵਿਆਂ ਟਰੈਕਟਰਾਂ ਵਰਗੇ ਟਰੈਕਟਰ ਤੁਹਾਨੂੰ ਦਿਖਾਉਣ ਲੱਗੇ ਆ। ਜਿਹੜੇ ਭਰਾ ਆਪਣੇ ਘਰ ਵਾਲੀਆਂ ਨਾਲ ਬਹਿ ਕੇ ਇਹ ਰਾਏ ਮਸ਼ਵਰਾ ਕਰਦੇ ਹੁੰਦੇ ਨੇ ਵੀ ਕਿਹੜਾ ਟਰੈਕਟਰ ਲਈਏ, ਉਹ ਭੈਣਾਂ ਨੇ ਜੇਕਰ ਇਹ ਵੀਡੀਓ ਸਾਡੀ ਦੇਖੀ ਆ, ਉਹ ਕਦੇ ਇਨਕਾਰ ਨਹੀਂ ਕਰਦੀਆਂ ਵੀ ਪ੍ਰੇਮ ਟਰੈਕਟਰ ਨਾਭੇ ਵਾਲੇ ਤੋਂ ਟਰੈਕਟਰ ਨਹੀਂ ਲੈ ਕੇ ਆਉਣੇ, ਕਿਉਂਕਿ ਸੱਜਣੋ ਬਹੁਤ ਸਾਫ਼ ਕੰਡੀਸ਼ਨ ਦੇ ਟਰੈਕਟਰ ਹੁੰਦੇ ਆ ਇੱਥੇ। ਅੱਜ ਪੰਜ ਛੇ ਟਰੈਕਟਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਫੁੱਲ ਡਿਸਕਾਊਂਟ ਹੋਣਗੇ ਹਰੇਕ ਹਰੇਕ ਟਰੈਕਟਰ ਤੇ, ਕਾਗਜ਼ ਪੱਤਰਾਂ ਦੀ ਬਾਈ ਹੋਰਾਂ ਦੀ ਫੁੱਲ ਗਾਰੰਟੀ ਹੁੰਦੀ ਹੈ। ਕਿੰਨੇ ਟਾਈਮ ਤੋਂ ਇਹ ਇਸ ਕਾਰੋਬਾਰ ਦੇ ਨਾਲ ਜੁੜੇ ਹੋਏ ਨੇ, ਸਾਰਾ ਕੁਝ ਤੁਹਾਨੂੰ ਦੱਸਦੇ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਹਿਲਾਂ ਆਪਾਂ ਸਵਾਗਤ ਕਰ ਲਈਏ ਬਾਈ ਦਾ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੋ ਜੀ? ਕੰਮ ਕਾਰ ਕਿਵੇਂ ਚੱਲ ਰਿਹਾ?
ਹਾਂਜੀ, ਬਹੁਤ ਵਧੀਆ। ਕੰਮਕਾਰ ਬਹੁਤ ਵਧੀਆ ਚੱਲਦਾ ਬਾਈ।
ਤੇ ਪਹਿਲਾਂ ਇਹ ਦੱਸਿਓ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਟਰੈਕਟਰਾਂ ਨਾਲ ਜੁੜਿਆ ਨੂੰ?
ਮੈਨੂੰ ਬਾਈ ਤਕਰੀਬਨ, ਮੈਂ ਤਾਂ ਪਹਿਲਾਂ ਰਿਪੇਅਰ ਕਰਦੇ ਸੀ, ਪਰ ਇਹ ਵਪਾਰ ਲਾਈਨ 'ਚ ਮੈਨੂੰ ਪੱਚੀ ਸਾਲ ਹੋ ਗਏ ਜੀ।
ਪੱਚੀ ਸਾਲ ਹੋ ਗਏ ਸੱਜਣੋ ਵਪਾਰਕ ਲਾਈਨ 'ਚ। ਉਦੋਂ ਪਹਿਲਾਂ ਤੁਸੀਂ ਇਹ ਟਰੈਕਟਰਾਂ ਦਾ ਮਤਲਬ ਮਕੈਨਿਕ ਦਾ ਕੰਮ ਕਰਦੇ ਸੀ ਤਿਰਾਸੀ ਤੋਂ।
ਮਕੈਨਿਕ ਦਾ ਕੰਮ ਕਰਦੇ ਸੀ ਉੱਨੀ ਸੌ ਤਿਰਾਸੀ ਤੋਂ ਜੀ। ਹਾਂਜੀ
ਤੇ ਲੈ ਮਿੱਤਰੋ, ਵੱਡੀ ਗੱਲ ਇਹ ਹੈ ਹੁਣ ਤੁਹਾਡੇ ਭਰੋਸੇ ਵਾਲੀ ਵੀ ਜਿਹੜਾ ਬੰਦਾ ਖੁਦ ਪਹਿਲਾਂ ਟਰੈਕਟਰਾਂ ਦੀ ਮਕੈਨਿਕ ਕਰਦਾ ਰਿਹਾ, ਉਹ ਕਦੇ ਵਾਸਤੇ ਮਾੜਾ ਟਰੈਕਟਰ ਖਰੀਦਦਾ ਹੀ ਨਹੀਂ ਜੀ।
ਹਾਂਜੀ ਹਾਂਜੀ।
ਟਰੈਕਟਰ ਦੀ ਤੋਰ ਦੇਖ ਕੇ ਨਾ ਮਕੈਨਿਕ ਬੰਦੇ ਨੂੰ ਪਤਾ ਲੱਗ ਜਾਂਦਾ ਹੁੰਦਾ ਵੀ ਇਹਦੇ ਵਿੱਚ ਫਾਲਟ ਕਿੱਥੇ ਹੈ। ਤੇ ਸੱਜਣੋ, ਅੱਜ ਜਿਹੜੇ ਟਰੈਕਟਰ ਆਪਾਂ ਦਿਖਾਵਾਂਗੇ ਜੀ ਫੁੱਲ ਗਾਰੰਟੀ ਵਾਲੇ ਆ।
ਪੂਰੀ ਗਾਰੰਟੀ ਹੋਊ ਜੀ ਆਪਣੀ।
ਠੀਕ ਹੈ ਜੀ। ਤੇ ਇਹ ਟਰੈਕਟਰ ਹੈਗਾ ਜਿਹੜਾ ਸੋਨਾਲੀਕਾ ਡੀ I ਸੱਠ, ਇਹ ਕਿੰਨਾ ਮਾਡਲ ਆ?
ਹਾਂਜੀ ਹਾਂਜੀ। ਇਹ ਬਾਈ ਆਪਣਾ ਵੀਹ ਮਾਡਲ ਤਿੰਨ ਸਪੀਡ ਟਰੈਕਟਰ ਹੈ ਜੀ।
ਦੋ ਹਜ਼ਾਰ ਵੀਹ ਮਾਡਲ ਆ, ਤਿੰਨ ਸਪੀਡ ਹੈ।
ਤਿੰਨ ਸਪੀਡ ਹੈ ਜੀ।
ਓਕੇ, ਤੇ ਜਿਹਦੇ ਟਾਇਰਾਂ ਦੀ ਗੱਲ ਕਰੀਏ ਜੀ, ਪਿਛਲੇ ਟਾਇਰ ਕਿੰਨੇ ਪੈਸੇ ਹੋਣੇ ਆ?
ਟਾਇਰ ਇਹਦੇ ਅੱਸੀ ਪੈਸੇ ਟਾਇਰ ਨੇ ਨਾਲ ਦੇ ਜੀ।
ਲੈ ਮਿੱਤਰੋ, ਟਾਇਰ ਨਾਲ ਦੇ ਨੇ ਜੀ।
ਹਾਂਜੀ ਹਾਂਜੀ
ਸੱਜਣੋ, ਅੱਸੀ ਪੈਸੇ ਆ, ਟਾਇਰ ਨਾਲ ਦੇ ਨੇ। ਤੇ ਹੋਰ ਵੀ ਆ, ਮੂਹਰਲਾ ਜੋੜਾ ਵੀ ਬਹੁਤ ਸੋਹਣਾ ਪਿਆ ਹੈ ਨਾ ਜੀ।
ਹਾਂਜੀ ਹਾਂਜੀ।
ਤੇ ਬਾਕੀ ਸਾਰਾ ਓਰੀਜਨਲ ਹੈ ਜੀ ਇਹ?
ਔਰ ਸਾਰਾ ਓਰੀਜਨਲ ਹੈ ਜੀ।
ਲੈ ਮਿੱਤਰੋ, ਬਾਡੀ ਲਾਈਨ ਦਾ ਸਾਰਾ ਟਰੈਕਟਰ ਓਰੀਜਨਲ ਹੈ।
ਹਾਂਜੀ।
ਤੇ ਜੇ ਕਹੀਏ ਡੈਕ ਡੁੱਕ ਸਾਰਾ ਪਾਈ ਦੇ ਦਾਂਗੇ ਨਾ ਜੀ।
ਸਾਰਾ ਕੁਝ ਨਾਲ ਐਵੇਂ ਦੇਣਾ ਜੀ ਆਪਾਂ ਨੇ।
ਛਤਰੀ ਦਿਖਾ ਧਰਮਿਆ, ਛਤਰੀ ਵੀ ਪੂਰੀ ਘੈਂਟ ਹੈ।
ਹਾਂਜੀ
ਤੇ ਜੇਕਰ ਪੈਰਦਾਨਾਂ ਦੀ ਗੱਲ ਕਰੀਏ ਨਾ, ਬਹੁਤ ਕਲਰ ਖੜਾ ਹਨਾ ਜੀ।
ਹਾਂਜੀ ਹਾਂਜੀ।
ਤੇ ਇਧਰਲੇ ਪਾਸੇ ਵੀ ਦਿਖਾ ਦਈਏ ਕੰਡੀਸ਼ਨ। ਲੈ ਮਿੱਤਰੋ, ਸੋਨਾਲੀਕਾ ਡੀ I ਸੱਠ ਆ। ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ ਵੀ ਵੀ ਸਾਨੂੰ ਚੰਗਾ ਟਰੈਕਟਰ ਚਾਹੀਦਾ, ਸੱਠ ਦੀ ਕੈਟਾਗਰੀ ਦੇ ਵਿੱਚ ਆ ਜਾਂਦਾ ਇਹ। ਤੇ ਦੇਖ ਬਈ, ਸਾਰਾ ਕਲਰ ਬਾਈ ਕਹਿੰਦਾ ਓਰੀਜਨਲ ਹੈ। ਤੇ ਇਹਦਾ ਨੰਬਰ ਕਿੱਥੋਂ ਦਾ ਜੀ?
ਇਹਦਾ ਪਟਿਆਲਾ ਨੰਬਰ ਹੈ ਜੀ, ਫਸਟ ਪਾਰਟ, ਪਹਿਲੀ ਪਾਰਟੀ ਦਾ ਟਰੈਕਟਰ ਹੈ ਜੀ, ਬਿਲਕੁਲ ਪਹਿਲੀ ਪਾਰਟੀ ਦਾ ਜੀ, ਬਿਲਕੁਲ ਕੈਸ਼ ਦਾ ਜੀ।
ਨੰਬਰ ਇਹਦਾ ਪੰਜਾਬ ਦਾ, ਪਹਿਲੀ ਪਾਰਟੀ ਦੇ ਨਾਮ ਹੈ। ਲੈ ਮਿੱਤਰੋ, ਪਹਿਲੀ ਪਾਰਟੀ ਦਾ ਨਗਦ ਕੈਸ਼ ਆ ਜੀ।
ਥ੍ਰੀ ਸਪੀਡ ਟਰੈਕਟਰ ਹੈ ਜੀ ਤੇ ਆਪਣਾ ਫਸਟ ਓਨਰ, ਤੇਰਾਂ ਸੌ ਘੰਟੇ ਚੱਲਿਆ ਜੀ ਸਰ।
ਹਾਂਜੀ, ਕਿੰਨੇ ਚੱਲਿਆ ਹੈ ਜੀ ਇਹ?
ਇਹ ਤੇਰਾਂ ਸੌ ਘੰਟਾ ਚੱਲਿਆ ਜੀ।
ਮਿੱਤਰੋ, ਸਿਰਫ ਤੇਰਾਂ ਸੌ ਘੰਟਾ ਚੱਲਿਆ ਹੋਇਆ। ਜਿਹੜੇ ਸੱਜਣਾ ਨੇ ਟਰੈਕਟਰ ਲੈਣਾ। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਜੀ, ਆਪਾਂ ਕੀ ਮੰਗ ਰਹੇ ਹਾਂ ਇਹਦਾ?
ਰੇਟ ਬਾਈ ਆਪਾਂ ਛੇ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਛੇ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਦੇ ਕਿੰਨੇ ਕੁ ਦਾ ਦੇਵਾਂਗੇ ਮੌਕੇ ਤੇ?
ਚਲੋ ਜੋ ਗਾਹਕ ਰੱਬ ਦਾ ਰੂਪ ਆਉਂਦਾ ਜੀ, ਤੇ ਜੋ ਥੋੜਾ ਬਹੁਤ ਡਿਸਕਾਊਂਟ ਉਹ ਮਾਨਤਾਨ ਜ਼ਰੂਰ ਕਰਾਂਗੇ ਉਹਦੇ ਵਿੱਚ, ਬਿਲਕੁਲ ਕਰਾਂਗੇ।
ਹਾਂਜੀ, ਕਰ ਦਾਂਗੇ ਮਾਨਤਾਨ। ਲੈ ਮਿੱਤਰੋ, ਬਾਕੀ ਮੌਕੇ ਤੇ ਨਾ ਫੁੱਲ ਮਾਨਤਾਨ ਹੋ ਜੂ ਤੁਹਾਡਾ।
ਹਾਂਜੀ ਹਾਂਜੀ
ਜੇ ਕਿਸੇ ਸੱਜਣ ਨੇ ਟਰੈਕਟਰ ਲੈਣਾ, ਪ੍ਰੇਮ ਟਰੈਕਟਰਾਂ ਵਾਲੇ ਭਰਾਵਾਂ ਲਵੇ ਖੜਾ ਨਾਭੇ ਸ਼ਹਿਰ ਦੇ ਵਿੱਚ।
ਹਾਂਜੀ।
ਤੇ ਆਪਣੀ ਲੋਕੇਸ਼ਨ ਦੱਸਿਓ ਜੀ, ਇਹ ਕਿੱਥੇ ਪੈ ਜਾਂਦੀ ਹੈ ਜਿਹੜਾ ਆਪਣਾ?
ਇਹ ਕੈਂਟ ਰੋਡ ਪੈਂਦਾ ਜੀ।
ਕੈਂਟ ਰੋਡ ਪੈਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਓਕੇ, ਲੈ ਮਿੱਤਰੋ, ਕੈਂਟ ਰੋਡ ਦੇ ਉੱਪਰ ਬਸ ਜਿਹਨੂੰ ਮਰਜ਼ੀ ਪੁੱਛ ਕੇ ਆ ਜਾਓ।
ਕੈਂ ਕੈਂਟ ਰੋਡ ਤੇ ਪ੍ਰੇਮ ਪੁੱਛ ਕੇ ਜਿਹਨੂੰ ਮਰਜ਼ੀ ਆ ਜਾਓ ਜੀ। ਹਾਂਜੀ
ਤੇ ਜਿਹੜਾ ਇਹ ਫਾਰਮ ਸੱਠ ਖੜਾ ਜੀ, ਇਹ ਕਿੰਨਾ ਮਾਡਲ ਹੈ ਜੀ?
ਹਾਂਜੀ ਹਾਂਜੀ। ਇਹ ਬਾਈ ਜੀ ਆਪਣਾ ਤੇਰਾਂ ਮਾਡਲ ਹੈ ਜੀ, ਫਸਟ ਓਨਰ ਟਰੈਕਟਰ,
ਲੈ ਮਿੱਤਰੋ, ਪਹਿਲੀ ਪਾਰਟੀ ਦੇ ਨਾਮ ਹੈ, ਮਾਡਲ ਹੈਗਾ ਦੋ ਹਜ਼ਾਰ ਤੇਰਾਂ।
ਤੇਰਾਂ ਜੀ।
ਤੇ ਇਹ ਕਿੰਨਾ ਕੁ ਚੱਲਿਆ ਹੋਣਾ ਜੀ?
ਇਹ ਚੌਵੀ ਸੌ ਘੰਟੇ ਚੱਲੇ ਜੀ।
ਲੈ ਸੱਜਣੋ, ਸਿਰਫ ਚੌਵੀ ਸੌ ਘੰਟਾ ਚੱਲਿਆ ਹੋਇਆ। ਤੇ ਚੌਕੜਾ ਟਾਇਰਾਂ ਦਾ ਫਿਰ ਤੇ ਇਹਦੇ ਨਾਲ ਦਾ ਹੀ ਹੈ ਨਾ ਜੀ।
ਹਾਂ ਨਹੀਂ,
ਲੈ ਮਿੱਤਰੋ, ਚੌਕੜਾ ਟਾਇਰਾਂ ਦਾ ਨਾਲ ਦਾ। ਧਰਮੇ ਰਿਮ ਦਿਖਾ ਓਏ, ਦੇ ਕਿੰਨਾ ਸਾਫ਼ ਟਰੈਕਟਰ ਆ। ਮਗਰਾੜ ਵੀ ਦਿਖਾ ਵਿੱਚੋਂ। ਸੱਜਣੋ, ਇਹ ਨਹੀਂ ਵੀ ਕੱਲਾ ਸੋਹ ਤੋਂ ਲਿਸ਼ਕਾ ਮਾਰਦਾ ਟਰੈਕਟਰ, ਵਾਕਈ ਅੰਦਰੋਂ ਵੀ ਲਿਸ਼ਕਾ ਮਾਰਦਾ। ਤੇ ਆਹ ਦਿਖਾ ਲੈ, ਸਾਰੇ ਕੱਲਾ ਓਰੀਜਨਲ ਆ ਜੀ ਨਾਲ ਦਾ।
ਬਿਲਕੁਲ ਓਰੀਜਨਲ ਹੈ ਜੀ।
ਲੈ ਵੀ ਮਿੱਤਰੋ, ਕਮਾਲ ਹੋਈ ਪਈ ਆ ਯਾਰ ਹਨਾ। ਤੇ ਦੇਖ ਪੈਰਦਾਨ ਵੀ ਕਰਾ ਚੈੱਕ ਸੱਜਣੋ, ਪੂਰੇ ਹੀ ਜਿਵੇਂ ਕਹਿੰਦੀ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। ਤੇ ਚੌਵੀ ਸੌ ਘੰਟਾ ਚੱਲਿਆ ਹੋਇਆ ਹੈ ਨਾ ਜੀ, ਤੇਰਾਂ ਮਾਡਲ ਹੈ।
ਹਾਂਜੀ ਹਾਂਜੀ ਹਾਂਜੀ। ਤੇਰਾਂ ਮਾਡਲ ਜੀ।
ਓਕੇ, ਤੇ ਦੇਖ ਇਧਰਲੇ ਪਾਸਿਓਂ। ਤੇ ਨੰਬਰ ਇਹਦਾ ਪੰਜਾਬ ਦੀ ਹੈ ਜੀ, ਲੁਧਿਆਣੇ ਦਾ ਨੰਬਰ।
ਹਾਂਜੀ, ਲੁਧਿਆਣਾ ਨੰਬਰ ਹੈ ਜੀ।
ਇਹ ਕਿੰਨੀ ਪਾਰਟੀ ਦੇ ਨਾਮ ਹੈ?
ਇਹ ਪਹਿਲੀ ਪਾਰਟੀ ਦਾ ਜੀ।
ਇਹ ਵੀ ਪਹਿਲੀ ਪਾਰਟੀ ਦੇ ਨਾਮ ਹੈ।
ਹਾਂਜੀ ਹਾਂਜੀ।
ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਜੀ,
ਇਹ ਚਾਰ ਲੱਖ ਪੈਂਤੀ ਹਜ਼ਾਰ ਦਾ ਜੀ।
ਚਾਰ ਲੱਖ ਤੇ ਪੈਂਤੀ ਹਜ਼ਾਰ।
ਹਾਂਜੀ ਹਾਂਜੀ, ਬਿਲਕੁਲ ਕਰਾਂਗੇ ਜੀ।
ਇਹਦੇ ਵਿੱਚ ਆਪਾਂ ਕਿੰਨਾ ਕੁ ਮਾਣ ਕਰ ਦਾਂਗੇ? ਲੈ ਮਿੱਤਰੋ, ਇਹਦੇ ਵਿੱਚ ਵੀ ਤੁਹਾਨੂੰ ਫੁੱਲ ਮਾਨਤਾ ਨਾ ਹੋਊਗਾ। ਤੇ ਸੱਜਣੋ, ਬਾਕੀ ਹੋਰ ਵੀ ਜੁੜੇ ਰਹੋ, ਟਰੈਕਟਰ ਦਿਖਾਉਣੇ ਆ। ਅੰਦਰ ਬਹੁਤ ਜ਼ਿਆਦਾ ਟਰੈਕਟਰ ਖੜੇ ਆ। ਆਜੋ ਜੀ, ਆਪਾਂ ਅੰਦਰਲੇ ਟਰੈਕਟਰ ਵੀ ਦਿਖਾ ਦਈਏ। ਹਲੇ ਅੰਦਰ ਸੱਜਣੋ ਫੋਰ ਵੀਲ ਦੇ ਵਿੱਚ ਟਰੈਕਟਰ ਖੜੇ ਆ, ਸਵਰਾਜ ਖੜੇ ਆ, ਫੋਰਡ ਵੀ ਖੜੇ ਨੇ। ਜਿਹੜੇ ਸੱਜਣਾ ਫੋਰਡ ਕਹਿੰਦੇ ਹੁੰਦੇ ਨੇ ਵੀ ਸਾਨੂੰ ਫੋਰਡ ਟਰੈਕਟਰ ਚਾਹੀਦੇ ਆ ਬਾਈ, ਉਹਨਾਂ ਵਾਸਤੇ ਵੀ ਪੂਰੀ ਗਾਰੰਟੀ ਵਾਲੇ ਟਰੈਕਟਰ ਲੈ ਕੇ ਆਏ ਆ। ਤੇ ਆ ਆ ਗਿਆ ਸੱਜਣੋ ਚੁਰੰਜਾ ਜ਼ੀਰੋ ਪੰਜ ਫੋਰ ਵੀਲ ਦੇ ਵਿੱਚ। ਧਰਮਿਆ ਬਹੁਤ ਡਿਮਾਂਡ ਆ ਇਹ ਟਰੈਕਟਰ ਦੀ, ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ। ਤੇ ਲੱਭਦਾ ਵੀ ਇਹ ਔਖਾ ਹੀ ਆ, ਲੱਭਦਾ ਤਾਂ ਔਖਾ ਹੈ ਕਿਉਂਕਿ ਇਹ ਟਰੈਕਟਰ ਜਿਹਦੇ ਲਈ ਹੈਗਾ ਅਗਲਾ ਸੇਲ ਹੀ ਨਹੀਂ ਕਰਦਾ, ਹਨਾ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਕਿਉਂਕਿ ਜੌਂਡੀਅਰ ਜਿਹੜੇ ਨਾ ਬਹੁਤ ਨੌਜਵਾਨਾਂ ਦੀ ਦਿਲ ਦੀ ਪਹਿਲੀ ਤੌਰ ਤੇ ਪਸੰਦ ਕਰਦੇ ਆ। ਤੇ ਇਹ ਕਿੰਨਾ ਮਾਡਲ ਹੈ ਜੀ?
ਇਹ ਆਪਣਾ ਇੱਕੀ ਮਾਡਲ ਟਰੈਕਟਰ ਹੈ ਜੀ, ਇੱਕੀ ਮਾਡਲ ਹੈ ਜੀ,
ਦੋ ਹਜ਼ਾਰ ਇੱਕੀ ਮਾਡਲ। ਓਕੇ, ਕੰਡੀਸ਼ਨ ਤਾਂ ਸਾਰੀ ਓਰੀਜਨਲ ਹੈ ਜੀ ਫਿਰ ਇਹ।
ਸਾਰੀ ਓਰੀਜਨਲ ਹੈ ਜੀ, ਕੋਈ ਟੱਚਿੰਗ ਨਹੀਂ।
ਲੈ ਧਰਮਿਆ ਸੀਸਾ ਵੀ ਦੇਖ ਲੈ, ਨਾਰਾਜ਼ ਹੋ ਜੂ ਯਾਰ, ਇੰਨਾ ਸਾਫ਼ ਟਰੈਕਟਰ ਹੈ।
ਹਾਂ,
ਤੇ ਆਹ ਦਿਖਾ ਲੈ ਕੰਡੀਸ਼ਨ ਕਰਾ ਚੈੱਕ ਕਰਾਂ।
ਪੈਰਦਾਨ ਕਰਾ ਚੈੱਕ। ਇਹ ਚੱਲਿਆ ਕਿੰਨੇ ਘੰਟੇ ਹੋਇਆ ਜੀ?
ਇਹ ਚੱਲਿਆ ਜੀ ਬਾਈ ਸੌ ਘੰਟਾ ਜੀ।
ਸਿਰਫ ਸੱਜਣੋ ਬਾਈ ਸੌ ਘੰਟਾ ਚੱਲਿਆ ਹੋਇਆ। ਤੇ ਦਿਖਾ ਕਰਾਂ ਮੂਹਰਲਾ ਰਿਮ, ਲੈ ਮਿੱਤਰੋ, ਹਨਾ? ਤੇ ਪਿੱਛੋਂ ਵੀ ਦਿਖਾਉਣੇ ਆ, ਮਗਰਾਟਾਂ ਦਾ ਦਿਖਾ ਕਰਾਂ। ਬਾਕੀ ਆਪਾਂ ਗੱਲ ਬਾਅਦ ਦੇ ਪੁੱਛਦੇ ਆ ਵੀ ਕਿੱਥੋਂ ਦਾ ਨੰਬਰ ਹੈ ਇਹਦਾ, ਕੀ ਗੱਲਬਾਤ ਹੋਊ, ਕਿੰਨੇ ਦਾ ਬਣੂ, ਹਨਾ? ਦੇਖ ਪਿਛਲਾ ਰਿਮ ਤੇ ਮਗਰਲੇ ਟਾਇਰ ਦੇ ਕਿੰਨੇ ਪੈਸੇ ਹੋਣੇ ਆ ਜੀ?
ਇਹ ਅੱਸੀ ਪੈਸੇ ਟਾਇਰ ਨੇ ਜੀ।
ਅੱਸੀ ਪੈਸੇ ਸੱਜਣੋ ਪਿਛਲੇ ਟਾਇਰ ਨੇ। ਤੇ ਕਨੋਪੀ ਦੇਖ ਦਿਖਾ ਕਰਾਂ, ਇਹ ਆਪਾਂ ਹੀ ਦੇ ਦਾਂਗੇ ਜੀ ਲੱਗੀ ਲਗਾਈ।
ਇਹ ਐਵੇਂ ਦਵਾਂਗੇ ਜੀ, ਨਾਲ ਸਾਰਾ ਸਮਾਨ ਜੀ ਜਿਵੇਂ ਵੀ ਆਇਆ।
ਲੈ ਮਿੱਤਰੋ, ਪੂਰਾ ਜਿਵੇਂ ਕਹੀਏ ਸਿਸਟਮ ਇਹਦਾ ਸਾਰਾ ਸਮਾਨ ਨਾਲ ਹੀ ਮਿਲੂਗਾ। ਤੇ ਬਾਈ ਸੌ ਘੰਟਾ ਚੱਲਿਆ ਹੋਇਆ ਜੀ ਇਹ, ਤੇ ਮਾਡਲ ਦੋ ਹਜ਼ਾਰ ਇੱਕੀ ਆ।
ਬਾਈ ਸੌ ਘੰਟੇ ਚੱਲਿਆ ਜੀ। ਇੱਕੀ ਹੈ ਜੀ।
ਤੇ ਨੰਬਰ ਇਹਦਾ ਕਿੱਥੋਂ ਦਾ ਜੀ?
ਇਹਦਾ ਨੰਬਰ ਹੁਸ਼ਿਆਰਪੁਰ ਦਾ ਜੀ।
ਹੁਸ਼ਿਆਰਪੁਰ ਦਾ, ਯਾਨੀ ਕਿ ਪੀ ਬੀ ਜ਼ੀਰੋ ਸੱਤ ਹੈ।
ਸੱਤ ਹੈ ਜੀ। ਹਾਂਜੀ,
ਠੀਕ ਹੈ ਜੀ। ਤੇ ਇਹ ਵੀ ਪਹਿਲੀ ਪਾਰਟੀ ਨਾਮ ਆ ਜੀ?
ਇਹ ਸੈਕਿੰਡ ਓਨਰ ਹੈ ਜੀ।
ਸੈਕੰਡ ਓਨਰ ਹੈ।
ਹਾਂਜੀ,
ਓਕੇ ਓਕੇ। ਤੇ ਜੇ ਇਹਦੇ ਡਿਮਾਂਡ ਦੀ ਗੱਲ ਕਰੀਏ ਜੀ, ਇਹ ਕਿੰਨੇ ਦਾ ਬਣੂ?
ਇਹ ਆਪਾਂ ਦੇ ਦਾਂਗੇ ਦਸ ਲੱਖ ਚਾਲੀ ਹਜ਼ਾਰ ਰੁਪਏ ਦਾ ਜੀ।
ਦਸ ਲੱਖ ਤੇ ਚਾਲੀ ਹਜ਼ਾਰ ਰੁਪਈਆ ਕਰਤੀ ਡਿਮਾਂਡ।
ਹਾਂਜੀ ਹਾਂਜੀ ਹਾਂਜੀ।
ਆਪਾਂ ਇਹਦੇ ਵਿੱਚ ਮਾਣ ਤਾਣ ਕਿੰਨਾ ਕੁ ਕਰ ਦਾਂਗੇ?
ਬਾਈ ਤੁਸੀਂ ਨਾਲ ਆ, ਜਿਵੇਂ ਕਹੋਗੇ ਓਪਨ ਕਰ ਦਾਂਗੇ ਆਪਾਂ, ਕੋਈ ਗੱਲ ਹੀ ਨਹੀਂ।
ਠੀਕ ਹੈ, ਹਾਂ।
ਹਾਂਜੀ,
ਤੇ ਲੈ ਮਿੱਤਰੋ, ਗੱਲ ਇਹ ਹੈ, ਤੁਸੀਂ ਥੋੜਾ ਜਿਹਾ ਇਹ ਦੱਸ ਦਿਓ ਵੀ ਬਾਈ ਅਸੀਂ Bhatti Kumbherwalia ਦੀ ਵੀਡੀਓ ਦੇਖ ਕੇ ਆਏ ਹਾਂ, ਤੁਹਾਡਾ ਬਣਦਾ ਮਾਣ ਤਾਣ ਹੋਰ ਵੀ ਹੋ ਜੂ। ਪੰਜ ਹਜ਼ਾਰ ਤਾਂ ਤੁਹਾਡਾ ਹੀ ਛਡਵਾ ਦਾਂਗੇ ਜੇ ਤੁਸੀਂ ਆ ਕੇ ਚੈਨਲ ਦਾ ਨਾਮ ਲੈ ਦੋਗੇ। ਸਹੀ ਗੱਲ ਹੈ ਜੀ?
ਓਕੇ ਜੀ, ਓਕੇ।
ਹਾਂ। ਤੇ ਜਿਹੜਾ ਆ ਖੜਾ ਜੀ ਨੌ ਸੌ ਤਰੇਹਠ,
ਇਹ ਨੌ ਸੌ ਤਰੇਹਠ ਹੈਗਾ ਜੀ, ਉੱਨੀ ਮਾਡਲ ਬਾਈ।
ਲੈ ਮਿੱਤਰੋ ਦੋ ਹਜ਼ਾਰ ਉੱਨੀ ਮਾਡਲ ਹੈ, ਪਹਿਲੀ ਪਾਰਟੀ ਦੇ ਨਾਮ ਆ।
ਇਹ ਵੀ ਫਸਟ ਕੁਆਲਿਟੀ ਟਰੈਕਟਰ ਹੈ ਜੀ।
ਤੇ ਨੰਬਰ ਇਹਦਾ ਪੰਜਾਬ ਦੀ ਹੈ ਜੀ।
ਇਹਦਾ ਪੀ ਵੀ ਤੇਰਾਂ ਸੰਗਰੂਰ ਨੰਬਰ ਹੈ ਬਾਈ।
ਲੈ ਮਿੱਤਰੋ, ਪੀ ਵੀ ਤੇਰਾਂ ਸੰਗਰੂਰ ਦਾ ਹੀ ਨੰਬਰ ਆ, ਹਨਾ? ਤੇ ਧਰਮੇ ਦਿਖਾਓ ਚਾਰੇ ਪਾਸਿਓਂ ਟਰੈਕਟਰ, ਅੱਜ ਕੱਲ੍ਹ ਇਹਦੀ ਵੀ ਬਹੁਤ ਜ਼ਿਆਦਾ ਡਿਮਾਂਡ ਆ। ਅੱਠ ਸੌ ਪਚਵੰਜਾ ਦਾ ਵੱਡਾ ਭਾਈ ਕਹਿ ਦਿੰਦੇ ਇਹਨੂੰ। ਤੇ ਦੇਖ ਕਿਸੇ ਪਾਸੇ ਸਕ੍ਰੈਚ ਵੀ ਨਹੀਂ ਹੈਗਾ, ਇੰਨਾ ਟਰੈਕਟਰ ਨਵਾਂ। ਤੇ ਆ ਦੇਖੋ, ਸ਼ਾਇਦ ਇਹ ਮੈਂ ਕਹਿੰਦਾ ਪਰਿਵਾਰ ਕੈਨੇਡਾ ਗਿਆ ਹੋਣਾ ਜੀ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹੀ ਜ਼ਿਆਦਾ ਸਟਿੱਕਰ ਕੈਨੇਡਾ ਦਾ ਲਵਾਉਂਦੇ ਹੁੰਦੇ ਆ।
ਉਸੇ ਕਰਕੇ, ਹਾਂਜੀ ਹਾਂਜੀ, ਉਸੇ ਕਰਕੇ ਵੇਚਤਾ ਜੀ ਟਰੈਕਟਰ।
ਅੱਛਾ, ਇਸੇ ਕਰਕੇ ਵੇਚ ਕੇ ਗਏ ਨੇ।
ਹਾਂਜੀ ਹਾਂਜੀ ਹਾਂਜੀ।
ਕੀ ਬਾਤ ਹੈ ਜੀ। ਦਿਖਾਓ ਧਰਮਿਆ, ਦੇਖੋ ਭੱਠੀ ਦਿਖਾ ਲੈ, ਇੱਥੋਂ ਜੱਜ ਹੋ ਜਾਂਦਾ ਵੀ ਕਿੰਨਾ ਕੁ ਟਰੈਕਟਰ ਚੱਲਿਆ ਹੋਇਆ। ਹਾਲੇ ਤੱਕ ਛੇਕਾ ਵੀ ਨਹੀਂ ਭੱਠੀ ਨੂੰ ਪਿਆ ਹੋਇਆ। ਤੇ ਇਹਦੇ ਪਿਛਲੇ ਟਾਇਰ ਕਿੰਨੇ ਪੈਸੇ ਹੋਣੇ ਆ ਜੀ?
ਇਹ ਟਾਇਰ ਹੈਗਾ ਨਹੀਂ ਪੈਂਹਠ ਪੈਸੇ ਟਰੈਕਟਰ ਦੇ,
ਪੈਂਹਠ ਪੈਸੇ ਸੱਜਣੋਂ ਪਿਛਲੇ ਟਾਇਰ ਪਏ ਨੇ। ਧਰਮੇ ਰਿਮ ਦਿਖਾ, ਕਿੰਨਾ ਚੰਗਾ ਟਰੈਕਟਰ ਹੈ, ਹਨਾ? ਤੇ ਵਿੱਚੋਂ ਵੀ ਦਿਖਾ ਮਗਰਾੜ। ਦੇਖੋ ਮਿੱਤਰੋ, ਤੇ ਕਨੋਪੀ ਪੂਰੀ ਘੈਂਟ ਲੱਗੀ ਹੋਈ ਹੈ।
ਬਿਲਕੁਲ ਨਾਲ ਦੇਵਾਂਗੇ ਜੀ ਸਾਰਾ ਕੁਛ।
ਇਹ ਵੀ ਸੰਗਰੂਰ ਦਾ ਨੰਬਰ ਹੈ, ਕਨੋਪੀ ਵੀ ਇਸੇ ਤਰ੍ਹਾਂ ਲੱਗੀ ਲਗਾਈ ਮਿਲ ਜੂ। ਤੇ ਪਿੱਛੋਂ ਵੀ ਦਿਖਾ ਧਰਮੇ, ਤੂੰ ਆ ਦੇਖ ਲੈ, ਕੰਡੀਸ਼ਨ ਸਾਰੀ ਚੈੱਕ ਕਰਾ ਦੇ। ਲੈ ਮਿੱਤਰੋ, ਪੂਰੀ ਸਫਾਈ ਦੇ ਵਿੱਚ ਟਰੈਕਟਰ ਹੈ, ਜੇ ਕਿਸੇ ਸੱਜਣ ਨੇ ਲੈਣਾ। ਸੰਗਰੂਰ ਦਾ ਨੰਬਰ ਹੈ ਜੀ, ਫਸਟ ਪਾਰਟੀ ਦੇ ਨਾਮ ਹੈ, ਹਨਾ?
ਫਸਟ ਕੁਆਲਿਟੀ ਦਾ ਨਾਮ ਹੈ ਜੀ।
ਤੇ ਚੱਲਿਆ ਕਿੰਨਾ ਹੋਇਆ ਤੀ ਜੀ ਇਹ?
ਇਹ ਇਕੱਤੀ ਸੌ ਘੰਟੇ ਚੱਲਿਆ ਜੀ।
ਇਕੱਤੀ ਸੌ ਘੰਟਾ ਸੱਜਣੋ ਇਹ ਟਰੈਕਟਰ ਚੱਲਿਆ ਹੋਇਆ। ਜੇ ਕਿਸੇ ਸੱਜਣ ਨੇ ਲੈਣਾ ਹੈ ਤੇ ਇਹਦੀ ਕੀ ਡਿਮਾਂਡ ਰੱਖੀ ਹੈ ਜੀ?
ਇਹ ਦੇ ਦਾਂਗੇ ਜੀ ਆਪਾਂ ਪੰਜ ਲੱਖ ਪਚਾਸੀ ਹਜ਼ਾਰ ਰੁਪਏ ਦਾ।
ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਏ ਸੱਜਣੋ ਡਿਮਾਂਡ ਹੈ। ਬਾਕੀ ਮੌਕੇ ਤੇ ਤੁਹਾਡਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਵੈਸੇ ਡਿਸਕਾਊਂਟ ਕਰਾ ਦਾਂਗੇ। ਠੀਕ ਹੈ ਜੀ।
ਬਿਲਕੁਲ ਕਰ ਦਾਂਗੇ ਜੀ। ਹਾਂਜੀ,
ਲੈ ਮਿੱਤਰੋ, ਪੰਦਰਾਂ ਵੀਹ ਹਜ਼ਾਰ ਇਹ ਟਰੈਕਟਰ ਦੇ ਵਿੱਚੋਂ ਡਿਸਕਾਊਂਟ ਕਰਾ ਦਾਂਗੇ। ਜੇ ਕਿਸੇ ਸੱਜਣ ਨੇ ਲੈ ਕੇ ਜਾਣਾ ਤਾਂ ਫਟਾਫਟ ਸੰਪਰਕ ਕਰ ਲਿਓ। ਤੇ ਜਿਹੜਾ ਆ ਖੜਾ ਜੀ ਇੱਧਰ ਫੋਰਡ ਸੱਤੀ ਸੌ, ਉੱਨੀ ਸੌ ਅਠਾਸੀ ਮਾਡਲ ਹੈ ਸੱਜਣੋ।
ਇਹ ਅਠਾਸੀ ਮਾਡਲ ਹੈ ਬਾਈ ਜੀ।
ਇਹਦੇ ਬਾਰੇ ਡਿਟੇਲ ਤਾਂ ਦੱਸਦੇ ਆ ਬਾਅਦ ਦੇ ਵਿੱਚ।
ਜੀ।
ਮੈਂ ਨਾ ਜੀ ਇੱਕ ਸ਼ੇਅਰ ਬੋਲਦਾ ਹੁੰਦਾ ਵੀ ਪਹਿਲਾਂ ਵੀ ਜਵਾਨ ਸੀ ਤੇ ਅੱਜ ਵੀ ਜਵਾਨ ਹੈ, ਜਿਹਦੀ ਨਹੀਂ ਪਸੰਦ ਫੋਰਡ ਕਿਹੜਾ ਉਹ ਕਿਸਾਨ ਆ।
ਅੱਛਾ,
ਕਿਉਂਕਿ ਸੱਜਣੋ ਸਾਡੇ ਬਾਪੂ ਰਿਆਂ ਦਾ ਇਹ ਜੁੰਡੀ ਦਾ ਯਾਰ ਹੈ ਤੇ ਨੌਜਵਾਨ ਦਿਲਾਂ ਦੀ ਧੜਕਣ। ਇਹਨੇ ਪੌਣੇ ਪੰਜਾਬ ਦੇ ਟਿੱਬੇ ਜਿਵੇਂ ਕਹਿ ਦਈਏ ਪੱਧਰੇ ਕੀਤੇ ਨੇ, ਹਨਾ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ
ਖੇਤੀ ਨੂੰ ਜਿਵੇਂ ਕਹਿ ਦਈਏ ਨਾ, ਮਤਲਬ ਇਹਨੇ ਬਹੁਤ ਜ਼ਿਆਦਾ ਕਿਸਾਨਾਂ ਦਾ ਸਹਿਯੋਗ ਦਿੱਤਾ ਪੱਧਰੀ ਕਰਨ ਦੇ ਵਿੱਚ, ਹਨਾ ਜੀ?
ਬਿਲਕੁਲ।
ਟਿੱਬੇ ਚੱਕੇ ਨੇ ਇਹਨੇ ਟਰੈਕਟਰ ਨੇ।
ਹਾਂਜੀ ਹਾਂਜੀ।
ਇਹ ਉੱਨੀ ਸੌ ਅਠਾਸੀ ਮਾਡਲ ਦੱਸਿਆ ਸੀ ਜੀ।
ਉੱਨੀ ਸੌ ਅਠਾਸੀ ਮਾਡਲ ਹੈ ਜੀ,
ਲੈ ਧਰਮੇ ਚੌਕੜਾ ਦਿਖਾ ਪਹਿਲਾਂ ਤਾਂ, ਬਿਲਕੁਲ ਚੌਕੜਾ ਸੱਜਣੋ ਹੈਗਾ ਨਵਾਂ।
B K T ਜੀ,
ਹਾਂਜੀ, B K T ਦਾ। ਤੇ ਹੋਰ ਵੀ ਮਗਰਾੜ ਵੀ ਦਿਖਾ ਦੇ ਵਿੱਚੋਂ, ਹਨਾ? ਪੂਰਾ ਸੱਜਣੋ ਟਰੈਕਟਰ ਸਾਫ਼ ਹੈ ਤੇ ਰਿਮਾਂ ਦਾ ਵੀ ਦਿਖਾ ਦੇ ਕਰਾਂ, ਹਨਾ? ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ ਇਹਦੀ?
ਫੁੱਲ ਗਾਰੰਟੀ ਹੋ ਜੀ। ਛੱਤੀ ਦਸ ਵਾਲਾ ਪੰਪ ਕਰਿਆ ਹੋਇਆ
ਅੱਛਾ, ਸੱਤੀ ਦਸ ਵਾਲਾ ਲਵਾਇਆ ਹੋਇਆ ਤੇ ਪੰਪ।
ਪੰਪ ਜੀ। ਹਾਂਜੀ,
ਓਕੇ, ਤੇ ਲੀਕਿੰਗ ਦੀ ਕੋਈ ਪ੍ਰੋਬਲਮ ਹੈ ਨਹੀਂ?
ਉਹ ਜ਼ਿੰਮੇਵਾਰੀ ਹੋਊ ਜੀ ਆਪਣੀ ਸਾਰੀ।
ਠੀਕ ਹੈ ਜੀ। ਤੇ ਜੇ ਇਹਦੀ ਗੱਲ ਕਰੀਏ ਜੀ ਵੀ ਇਹ ਟਰੈਕਟਰ ਬਣੂ ਕਿੰਨੇ ਦਾ ਆਪਾਂ ਨੂੰ?
ਹਾਂਜੀ, ਇਹ ਆਪਾਂ ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਦੇ ਦਾਂਗੇ ਜੀ, ਤੀਹ ਹਜ਼ਾਰ ਰੁਪਏ ਦਾ।
ਇੱਕ ਲੱਖ ਤੀਹ ਹਜ਼ਾਰ ਦਾ।
ਹਾਂਜੀ,
ਲੈ ਮਿੱਤਰੋ, ਇੱਕ ਲੱਖ ਤੀਹ ਹਜ਼ਾਰ ਦੇ ਵਿੱਚ ਇਹ ਟਰੈਕਟਰ ਦੇ ਤੁਸੀਂ ਮਾਲਕ ਬਣ ਸਕਦੇ ਹੋ ਜੇ ਕਿਸੇ ਸੱਜਣ ਨੇ ਲੈਣਾ। ਦੁਬਾਰਾ ਫੇਰ ਦੱਸ ਦਿੰਨਾ ਵੀ ਪ੍ਰਾਈਮ ਟਰੈਕਟਰ ਵਾਲਿਆਂ ਦੇ ਖੜੇ ਆ ਸ਼ਹਿਰ ਨਾਭੇ ਦੇ ਵਿੱਚ, ਤੇ ਲੋਕੇਸ਼ਨ ਤੁਹਾਨੂੰ ਦੱਸਤਾ ਵੀ ਇਹ ਕੈਂਟ ਰੋਡ ਤੇ ਆਪਣਾ, ਹਨਾ ਜੀ, ਟਰੈਕਟਰ ਸੇਲ ਪਰਚੇਜ ਦਾ ਆਪਣਾ ਸ਼ੋਰੂਮ ਹੈ।
ਕੈਂਟ ਰੋਡ ਤੇ ਜੀ। ਹਾਂਜੀ ਹਾਂਜੀ।
ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ?
ਅਠਾਨਵੇਂ ਇੱਕ ਸੌ ਸੰਤਾਲੀ ਜੀ,
ਅਠਾਨਵੇਂ ਇੱਕ ਸੌ ਸੰਤਾਲੀ
ਉਨਤਾਲੀ ਜ਼ੀਰੋ ਚੁਰਾਨਵੇਂ।
ਉਨਤਾਲੀ ਜ਼ੀਰੋ ਚੁਰਾਨਵੇਂ।
ਹਾਂਜੀ ਹਾਂਜੀ।
ਲੈ ਮਿੱਤਰੋ, ਬਾਕੀ ਇਹ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿਖਤਾ ਤੇ ਤੁਸੀਂ ਇਸ ਨੰਬਰ ਤੇ ਕੰਟੈਕਟ ਕਰਨਾ। ਜਿਹੜਾ ਵੀ ਟਰੈਕਟਰ ਤੁਹਾਨੂੰ ਇਹ ਟਰੈਕਟਰਾਂ ਦੇ ਵਿੱਚੋਂ ਪਸੰਦ ਆਉਂਦਾ, ਤੁਸੀਂ ਉਸ ਟਰੈਕਟਰ ਦਾ ਬਾਈ ਉਰੇ ਨਾਲ ਰੇਟ ਕਰ ਸਕਦੇ ਹੋ। ਕਾਗਜ਼ ਪੱਤਰਾਂ ਦੀ ਬਾਈ ਉਰਾਂ ਦੀ ਫੁੱਲ ਗਾਰੰਟੀ ਹੁੰਦੀ ਹੈ। ਤੇ ਹੋਰ ਜੇ ਕਿਸੇ ਸੱਜਣ ਨੇ ਕੋਈ ਵਾਹ ਕੇ ਲੈ ਕੇ ਜਾਣਾ ਤਾਂ ਵੀ ਤੁਸੀਂ ਫੁੱਲ ਗਾਰੰਟੀ ਨਾਲ ਵਾਹ ਕੇ ਲੈ ਜਾ ਸਕਦੇ ਹੋ।
ਉਹ ਉਰੇ ਬਹਾ ਕੇ ਦੇ ਦਾਂਗੇ ਜੀ, ਕੋਈ ਦਿੱਕਤ ਹੀ ਨਹੀਂ,
ਦਸ ਮਾਡਲ ਤੋਂ ਉੱਪਰ ਹਰੇਕ ਟਰੈਕਟਰ ਦੇ ਉੱਪਰ ਬਾਈ ਉਰੀ ਲੋਨ ਵੀ ਕਰਾ ਦਿੰਦੇ ਆ।
ਲੋਨ ਕਰਾ ਕੇ ਦੇ ਦਾਂਗੇ ਜੀ।
ਤੇ ਜੇ ਕੋਈ ਸੱਜਣ ਸੌ ਕਿਲੋਮੀਟਰ ਤੋਂ ਚੱਲ ਕੇ ਆਉਂਦਾ ਤਾਂ ਸਪੈਸ਼ਲ ਤੌਰ ਤੇ ਉਹਨਾਂ ਦਾ ਮਾਣ ਰੱਖਣ ਵਾਸਤੇ ਹਜ਼ਾਰ ਰੁਪਏ ਦਾ ਬਾਈ ਉਰੀ ਤੇਲ ਵੀ ਪਵਾ ਕੇ ਦੇ ਦੇਣਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ।